ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਦੀ ਰਹਿਮਤ ਕਿਰਪਾ ਬਖਸ਼ਿਸ਼ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਚਰਨਾਂ ਵਿੱਚ ਪਹੁੰਚ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀ ਬੜਭਾਗੇ ਹਾਂ। ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਬੈਠਣ ਦਾ ਸਮਾਂ ਮਿਲਿਆ। ਨਿਤਨੇਮ ਦੀਆਂ ਬਾਣੀਆਂ ਉਪਰੰਤ ਆਸਾ ਕੀ ਵਾਰ ਦੇ ਕੀਰਤਨ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਸੋ ਹੁਣ ਸਮਾਂ ਹੋਇਆ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਊਤਮ ਹਰ ਕੀ ਕਥਾ ਸ਼ਰਵਣ ਕਰਨ ਦਾ। ਆਓ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਾਈਏ ਸੀਸ, ਫਤਿਹ ਦੀ ਪਾਈਏ ਸਾਂਝ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਆਲੀਵਾਂ ਸ਼ਲੋਕ ਜਿਹੜਾ ਜਿਸ ਦੀ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ, ਸਤਿਗੁਰਾਂ ਦੇ ਵੱਲੋਂ ਬਖਸ਼ਿਸ਼ ਕੀਤੀ, ਜਿੰਨੀ ਮਤ ਬੁੱਧੀ ਬਖਸ਼ਿਸ਼ ਕੀਤੀ ਹੈ। ਆਓ ਸਤਿਗੁਰੂ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਕੀ ਉਪਦੇਸ਼ ਕਰਦੇ ਹੈ। ਪਾਤਸ਼ਾਹ ਕਹਿੰਦੇ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਗਰਬ ਦਾ ਭਾਵ ਹੁੰਦਾ ਹੈ ਹੰਕਾਰ, ਈਗੋ ਕਹਿ ਲਈਏ, ਮਾਨ ਕਹਿ ਲਈਏ, ਹੰਕਾਰ ਕਹਿ ਲਈਏ। ਕਰਤ ਹੈ ਦੇਹ, ਦੇਹ ਭਾਵ ਸਰੀਰ ਦਾ, ਇੱਥੇ ਇਕੱਲੀ ਦੇਹ ਦੀ ਗੱਲ ਆਈ ਹੈ। ਪਾਤਸ਼ਾਹ ਕਹਿੰਦੇ ਭਾਈ ਇਹ ਮਨੁੱਖ, ਮਨੁੱਖ ਨੂੰ ਸੰਬੋਧਨ ਹੈ, ਕਿਉਂਕਿ ਮਨੁੱਖ ਦੀ ਦੇਹ ਹੀ ਕੀਮਤੀ ਹੈ। ਦੇਹ ਤਾਂ ਹੁਣ ਦੇਖੋ ਜਾਨਵਰਾਂ ਨੂੰ ਵੀ ਮਿਲੀ ਹੈ, ਪਸ਼ੂ ਪੰਛੀਆਂ ਨੂੰ ਵੀ ਮਿਲੀ ਹੈ ਨਾ, ਪਰ ਜਿਹੜੀ ਆ ਮਨੁੱਖਾ ਦੇਹੀ ਹੈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ। ਹਾਂ, ਹਰੀ ਦਾ ਭਜਨ ਕਰਨ ਕਰਨ ਵਾਸਤੇ ਹੀ ਮਿਲੀ ਹੈ, ਉਸ ਦਾ ਨਾਮ ਜਪਣ ਵਾਸਤੇ ਮਨੁੱਖਾ ਦੇਹੀ ਮਿਲੀ ਹੈ। ਸਮਝ ਗਏ ਨਾ? ਹੁਣ ਦੇਹ ਕਿਹਨੂੰ ਕਿਹਾ? ਮਨੁੱਖ ਦੀ ਦੇਹ ਨੂੰ ਕਿਹਾ। ਗਰਬ ਕਰਤ ਹੈ ਦੇਹ ਕੋ, ਹੇ ਮਨੁੱਖ ਜਿਸ ਦੇਹ ਦਾ, ਜਿਸ ਸਰੀਰ ਦਾ, ਜਿਸ ਕਾਇਆ ਦਾ ਤੂੰ ਹੰਕਾਰ ਕਰਦਾ ਹੈ, ਬਿਨਸੈ ਛਿਨ ਮੈਂ, ਇਹਨੇ ਇੱਕ ਛਿਨ ਵਿੱਚ ਬਿਨਸ ਜਾਣਾ, ਖਤਮ ਹੋ ਜਾਣਾ, ਸਮਾਂ ਨਹੀਂ ਲੱਗਣਾ ਇਹਨੂੰ। ਲੱਗਦਾ ਜੀ ਸਮਾਂ? ਹਾਂ, ਬਣਾਉਣ ਲੱਗਿਆ ਸਮਾਂ ਜ਼ਰੂਰ ਲੱਗਦਾ ਇਹਨੂੰ। ਕੀ ਕਰਨ ਲੱਗਿਆ? ਬਣਾਉਣ ਲੱਗਿਆ। ਬਾਬਾ ਫਰੀਦ ਜੀ ਕਹਿੰਦੇ ਗੜੇਂਦਿਆਂ ਛੇ ਮਾਹ। ਗੜੇਂਦਿਆਂ ਦਾ ਭਾਵ ਬਣਾਉਂਦੇ ਆ, ਗੰਢਦੇ ਆ ਇਹਨੂੰ, ਕਿੰਨੇ ਕਿੰਨਾ ਸਮਾਂ ਲੱਗਦਾ? ਛੇ ਮਾਹ, ਛੇ ਮਹੀਨੇ ਲੱਗਦੇ ਆ ਬਣਾਉਣ ਲੱਗਿਆ ਇਹਨੂੰ।
ਤੇ ਤੜੇਂਦਿਆਂ ਜਦੋਂ ਟੁੱਟਦੀ ਹੈ, ਖਤਮ ਹੁੰਦੀ ਹੈ, ਇੱਕ ਖਿਨੋਂ, ਇੱਕ ਖਿਣ ਲੱਗਦਾ ਬਸ, ਨਾਲ ਦੀ ਨਾਲ ਸੂਤ ਖਿੱਚੈ ਢੈਂ ਢੇਰੀ ਹੋਏ, ਬਸ ਨਾਲ ਦੀ ਨਾਲ ਖਤਮ। ਇੱਕ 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 ਖਿਣ ਦੇਖ ਲਓ ਕਿੰਨਾ ਕੁ ਸਮਾਂ ਹੁੰਦਾ। ਮੌਤ ਜਦੋਂ ਲਿਜਾਂਦੀ ਹੈ ਬਹੁਤਾ ਸਮਾਂ ਨਹੀਂ ਲਾਉਂਦੀ, ਤੇ ਜਦੋਂ ਇਹਨੇ ਖਤਮ ਹੋਣਾ ਦੇਹੀ ਨੇ, ਧਿਆਨ ਰੱਖਿਓ ਭਾਈ, ਇਹ ਇਹਨੂੰ ਸਮਾਂ ਨਹੀਂ ਬਹੁਤਾ ਲੱਗਣਾ। ਜਦੋਂ ਅੱਗ ਲੱਗ ਗਈ ਨਾਲ ਦੀ ਨਾਲ ਇਹਨੇ ਖਤਮ। ਹੁਣ ਤਾਂ ਅੱਗ ਲਾਉਣ ਦੀ ਵੀ ਲੋੜ ਨਹੀਂ, ਹੁਣ ਤਾਂ ਮਸ਼ੀਨਾਂ ਇਹੋ ਜਿਹੀਆਂ, ਬਟਨ ਦੱਬਿਆ ਤੇ ਨਾਲ ਦੀ ਨਾਲ। ਫਿਰ ਇਸ ਦੇਹੀ ਦਾ ਹੰਕਾਰ ਕਾਹਦੇ ਵਾਸਤੇ, ਇਹਦਾ ਮਾਣ ਕਾਹਦੇ ਵਾਸਤੇ ਹੈ, ਉਹ ਅੱਗੇ ਵਿਚਾਰ ਕਰਾਂਗੇ। ਪਾਤਸ਼ਾਹ ਕਹਿੰਦੇ ਜਿਸ ਦੇਹੀ ਦਾ ਭਾਈ, ਜਿਸ ਸਰੀਰ ਦਾ, ਕਾਇਆ ਦਾ ਤੂੰ ਹੰਕਾਰ ਕਰਦਾ ਹੈ, ਪਹਿਲੀ ਗੱਲ ਤਾਂ ਇਹ ਸੁਣ ਲੈ ਵੀ ਇਹ ਇੱਕ ਛਿਣ ਦੇ ਵਿੱਚ ਹੈ ਨਾ ਜਿਹੜੀ ਹੈ, ਇਹਨੇ ਬਿਨਸ ਜਾਣਾ ਹੈ। ਮੀਤ, ਹੇ ਮੇਰੇ ਮਿੱਤਰ, ਸਾਨੂੰ ਸੰਬੋਧਨ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਜਿਹ ਪ੍ਰਾਨੀ ਹਰ ਜਸ ਕਹਿਓ, ਜਿਹ ਪ੍ਰਾਨੀ, ਜਿਸ ਪ੍ਰਾਨੀ ਨੇ ਉਸ ਰੱਬ ਦਾ ਜਸ ਗਾਇਆ, ਕਿਹਾ, ਉਹਦੀ ਆਰਾਧਨਾ ਕੀਤੀ, ਉਹਦੇ ਗੁਣ ਗਾਏ, ਸਿਫਤ ਕੀਤੀ। ਨਾਨਕ, ਗੁਰੂ ਨਾਨਕ ਪਾਤਸ਼ਾਹ ਜੀ ਭਾਵ ਨੌਵੇਂ ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਮੋਹਰ ਲੱਗੀ ਹੈ, ਧਿਆਨ ਰੱਖੋ, ਜਿੱਥੇ ਵੀ ਤੀਜੇ ਪਾਤਸ਼ਾਹ ਦੀ ਕਿਸੇ ਵੀ ਗੁਰੂ ਸਾਹਿਬਾਨ ਦੀ ਬਾਣੀ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਮੋਹਰ ਲਾ ਕੇ ਇਹ ਕਿਹਾ ਗਿਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਭਾਵ ਵਿਚਾਰਧਾਰਾ ਉਹੀ ਹੈ। ਨਾਨਕ ਤੇਹ ਜਗ ਜੀਤ, ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਕਿਉਂਕਿ ਨਾਮ ਜਪਣ ਵਾਸਤੇ ਦੇਹੀ ਮਿਲੀ ਸੀ, ਇਸ ਕੰਮ ਨੂੰ ਕੀਤਾ ਜਿਸ ਵਾਸਤੇ ਦੇਹੀ ਮਿਲੀ ਸੀ। ਕਾਹਦੇ ਵਾਸਤੇ ਮਿਲੀ ਸੀ? ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹਾ। ਇਹ ਲਾਹਾ ਲੈਣਾ ਸੀ ਸੀ ਮਾਨਸ ਜਨਮ ਤੋਂ, ਇਹ ਮਨੁੱਖਾ ਸਰੀਰ ਤੋਂ, ਦੇਹੀ ਤੋਂ। ਇਹਨੂੰ ਭੁੱਲਣਾ ਨਹੀਂ ਸੀ, ਭਲ ਭੁੱਲ ਗਿਆ, ਬਸ ਦੇਹੀ ਦੇ ਹੰਕਾਰ 'ਚ ਵੜ ਗਿਆ ਵੀ ਮੈਂ ਬਸ ਮੇਰਾ ਸਰੀਰ ਇਹ ਦੇਹੀ। ਹੁਣ ਜਿਹੜਾ ਹੰਕਾਰ 'ਚ ਵੜ ਗਿਆ ਉਹਨੂੰ ਸਤਿਗੁਰਾਂ ਨੇ ਕਹਿ ਦਿੱਤਾ ਭਾਈ ਇਹਦਾ ਹੰਕਾਰ ਨਾ ਕਰਨਾ, ਇੱਕ ਛਿਣ ਦੇ ਵਿੱਚ ਖਤਮ ਹੋ ਜਾਣਾ, ਜਿਸ ਦੇਹੀ ਨੂੰ ਤੂੰ ਕਹਿੰਦਾ ਵੀ ਮੇਰੀ ਮੇਰੀ ਕਰਦਾ। ਪਰ ਇੱਕ ਗੱਲ ਧਿਆਨ ਰੱਖੋ, ਜਿਨ੍ਹਾਂ ਨੇ ਤੋਂ ਕੰਮ ਕੰਮ ਲੈਤਾ, ਨਾਮ ਜਪਿਆ ਜਿਸ ਵਾਸਤੇ ਮਿਲੀ ਸੀ, ਸਤਿਗੁਰ ਕਹਿੰਦੇ ਉਹਨਾਂ ਨੇ ਜੱਗ ਨੂੰ ਜਿੱਤ ਲਿਆ। ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਉਹਨਾਂ ਨੇ ਜੱਗ ਜੀਤ, ਜੱਗ ਨੂੰ ਜਿੱਤ ਲਿਆ। ਬਸ ਹੁਣ ਗੱਲ ਇੱਥੇ ਖੜੀ ਹੈ। ਹੁਣ ਪਹਿਲਾਂ ਆਪਾਂ ਸ਼ਲੋਕ ਦੀ ਵਿਆਖਿਆ ਕਰੀ ਸੀ ਪਰਸੋਂ, ਹਨਾ, ਝੂਠੈ ਮਾਨ ਕਹਾਂ ਕਰੈ ਜੱਗ ਸੁਪਨੇ ਜਿਉ ਜਾਣ।
ਜਾਣ।
ਉੱਥੇ ਜੱਗ ਦੀ ਗੱਲ ਸੀ, ਸਾਰੇ ਸੰਸਾਰ ਦੀ ਗੱਲ ਸੀ। ਗੱਲ ਤਾਂ ਉੱਥੇ ਵੀ ਹੰਕਾਰ ਦੀ ਸੀ, ਮਾਨ ਕਹਿੰਦੇ ਨੇ, ਹੰਕਾਰ ਕਹਿ ਲਓ, ਈਗੋ ਕਹਿ ਲਓ, ਗੱਲ ਇੱਕੋ ਹੀ ਆ। ਪਰ ਹੁਣ ਸਤਿਗੁਰੂ ਜੀ ਇੱਥੇ ਇਕੱਲਾ ਦੇਹੀ ਤੇ ਆ ਗਏ ਸਾਡੀ ਤੇ।
ਹੁਣ ਸੰਸਾਰ ਦਾ ਮਾਣ ਜਿਹੜਾ ਕਰਦਾ, ਹੁਣ ਸੰਸਾਰ ਹੁਣ ਸਾਡਾ ਥੋੜ੍ਹਾ ਆਪਣਾ, ਹੁਣ ਆਪਾਂ ਨੂੰ ਕੀ ਹੈ ਸੰਸਾਰ ਦਾ ਕੌਣ ਹੰਕਾਰ ਕਰਦਾ? ਹੁਣ ਗੱਲ ਸੰਸਾਰ ਦੀ ਨਹੀਂ, ਗੱਲ ਸੰਸਾਰ ਦੇ ਵਿੱਚ ਕੀ ਕੁਝ ਹੈ ਉਹਦਾ ਹੰਕਾਰ ਹੈ, ਉਹਨੂੰ ਸੰਸਾਰ ਕਿਹਾ ਹੈ। ਦੁਨੀਆ ਵਿੱਚ ਕੀ ਕੁਝ ਹੈ, ਇਸ ਸ੍ਰਿਸ਼ਟੀ ਦੇ ਵਿੱਚ, ਇਸ ਧਰਤੀ ਤੇ, ਹੈ ਨਾ। ਹੁਣ ਉਹਨਾਂ ਵਸਤੂਆਂ ਦਾ ਹੰਕਾਰ ਹੈ ਸੰਸਾਰ ਦੇ ਵਿੱਚ ਜੋ ਕੁਝ ਹੈ ਸਾਡੇ ਸਾਹਮਣੇ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਹੀ ਵਸਤੂਆਂ ਪਰਮਾਤਮਾ ਦੀ, ਇਸ ਦੇਹੀ, ਉਹ ਗੱਲ ਚੱਲੇਗੀ ਅੱਗੇ। ਫਿਰ ਇਸ ਬੰਦੇ ਦੇ ਨਾਲ ਹੀ ਸੰਬੰਧਿਤ ਕੁਦਰਤ ਦੇਖੋ, ਬੰਦੇ ਦੀ ਪ੍ਰਾਪਰਟੀ, ਬੰਦੇ ਦੀਆਂ ਜ਼ਮੀਨ ਜਾਇਦਾਦਾਂ, ਬੰਦੇ ਦੀ ਧੀਆਂ ਪੁੱਤਰ ਪਰਿਵਾਰ, ਬੰਦੇ ਦੇ ਅੰਦਰ ਗੁਣ, ਗੁਣਾਂ ਦਾ ਵੀ ਹੰਕਾਰ ਹੋ ਜਾਂਦਾ ਨਾ, ਗੁਣਾਂ ਦਾ ਵੀ ਹੰਕਾਰ ਹੁੰਦਾ। ਗੱਲ ਇਹ ਨਹੀਂ, ਇਹ ਗੁਣ ਗਰੀਬ ਦੇ ਵਿੱਚ ਵੀ ਹੋ, ਜਿਹਨੂੰ ਆਪਾਂ ਗਰੀਬ ਕਹਿ ਦਿੰਦੇ ਹਾਂ। ਮੈਂ ਪਹਿਲਾਂ ਵੀ ਵਿਚਾਰ ਕੀਤੀ ਜੀ, ਗੁਰਬਾਣੀ 'ਚ ਬਹੁਤੇ ਸ਼ਬਦ ਗਰੀਬ ਨਿਮਰਤਾ ਵਾਸਤੇ ਆਏ ਨੇ। ਉਹ ਉਹ ਭਾਈ ਪੈਸੇ ਵਾਲਿਆਂ ਵਿੱਚ ਵੀ ਹੁੰਦੀ ਹੈ ਬਹੁਤ, ਇਹੋ ਜਿਹੀ ਗੱਲ ਨਹੀਂ ਹੈ, ਇਕੱਲਾ ਇੱਕ ਪਾਸਾ ਨਹੀਂ ਹੁੰਦਾ। ਹੰ ਗਰੀਬ ਦੇ ਵਿੱਚ ਹੰਕਾਰ ਵੀ ਹੁੰਦਾ, ਕਿਉਂਕਿ ਗੁਣ ਆ ਜੇ, ਪਹਿਲਾਂ ਗਰੀਬ 'ਚ ਹੀ ਪੈਸਾ ਆ ਜੇ। ਹੰਕਾਰ ਕਿਸੇ 'ਚ ਵੀ ਆ ਸਕਦਾ ਹੈ। ਕਿਉਂ? ਕਿਉਂਕਿ ਲਾਹੇ ਬੰਦੇ ਨੂੰ ਰੋਗ ਹੈ, ਮਹਾਰਾਜ ਨੇ ਲਾਇਆ, ਉਹ ਪ੍ਰਮਾਤਮਾ ਨੇ। ਹਉਮੈ ਰੋਗ ਮਾਨਖ ਕੋ ਦੀਨਾ। ਉਹ ਮਨੁੱਖ ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ, ਭਾਵੇਂ ਪੜ੍ਹਿਆ ਲਿਖਿਆ, ਭਾਵੇਂ ਅਨਪੜ੍ਹ ਹੈ, ਭਾਵੇਂ ਉੱਚਾ, ਭਾਵੇਂ ਨੀਵਾਂ ਹੈ, ਕੁਝ ਵੀ ਕਿਹੋ ਜਿਹਾ ਹੈ ਨਾ, ਮਨੁੱਖ ਨੂੰ ਰੋਗ ਲਾ ਦਿੱਤਾ। ਇਹ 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 ਰੋਗ ਇਹੋ ਜਿਹਾ ਕਦੋਂ ਵੀ ਉੱਠ ਖੜਦਾ ਅੰਦਰ, ਅੰਦਰੋਂ ਉੱਠਣਾ ਨਹੀਂ ਤਾਂ ਅੰਦਰੋਂ। ਸੋ ਆਓ ਸਤਿਗੁਰ ਕਹਿੰਦੇ ਇਹ ਪਹਿਲਾਂ ਸੰਸਾਰ ਦਾ ਹੰਕਾਰ, ਇਹਦਾ ਮਾਣ ਨਹੀਂ ਕਰਨਾ। ਝੂਠਾ ਮਾਨ ਕਹਾਂ ਕਰੈ ਜੱਗ ਸੁਪਨੇ ਜਿਉ ਜਾਣ। ਇਹਨੂੰ ਸੁਪਨੇ ਦੀ ਨਿਆਈ ਜਾਣ, ਭਾਵ ਥੋੜ੍ਹ ਚਿਰੀ ਹੈ ਇਹ, ਥੋੜ੍ਹੇ ਸਮੇਂ ਵਾਸਤੇ, ਜਿੱਥੇ ਨਾਲ ਦੇਹ ਦੀ ਗੱਲ ਹੋਈ ਸੀ। ਹੁਣ ਸਤਿਗੁਰਾਂ ਦਾ ਇੱਕ ਭਾਈ ਗੁਰਦਾਸ ਦੀ ਵਾਰ ਦੇ ਵਿੱਚ ਪੌੜੀ ਆਉਂਦੀ ਹੈ, ਆਪਾਂ ਦੋਨਾਂ ਸ਼ਬਦ, ਦੋਨਾਂ ਸ਼ਲੋਕਾਂ ਨੂੰ ਇਕੱਠਾ ਰਲਾ ਲਈਏ ਨਾ, ਇੱਕੋ ਹੀ ਗੱਲ ਹੈ। ਉੱਥੇ ਸੰਸਾਰ ਆ ਗਿਆ, ਉਹਦੇ ਵਿੱਚੋਂ ਸਤਿਗੁਰਾਂ ਨੇ ਸਾਡੀ ਦੇਹ ਨੂੰ ਕੱਢ ਲਿਆ। ਹੁਣ ਦੇਹ ਨਾਲ ਸੰਬੰਧਿਤ ਜੋ ਕੁਝ ਹੈ ਉਹਦਾ ਹੰਕਾਰ। ਹੁਣ ਸੰਸਾਰ ਦੇ ਵਿੱਚ ਕੀ ਹੈ? ਹੁਣ ਸਤਿਗੁਰ ਭਾਈ ਭਾਈ ਗੁਰਦਾਸ ਦੀ ਆਪਣੀ ਬਾਰਾਂ ਦੇ ਵਿੱਚ ਪੌੜੀ ਨੂੰ ਆਪਾਂ ਪੜ੍ਹੀਏ, ਉਹਦੇ ਵਿੱਚ ਲਿਖਿਆ ਹੈ, ਦੀਵਾਲੀ ਕੀ ਰਾਤ ਦੀਵੇ ਬਾਲੀਆਂ, ਦੀਵਾਲੀ ਕੀ ਰਾਤ ਦੀਵੇ ਬਾਲੀਆਂ। ਉਹ ਕਹਿੰਦੇ ਦੀਵਾਲੀ ਵਾਲੇ ਦਿਨ ਲੋਕ ਦੀਵੇ ਬਾਲਦੇ ਨੇ। ਉਹ ਦੀਵੇ ਕਿੰਨਾ ਕੁ ਚਿਰ ਚੱਲਦੇ ਆ? ਗੱਲ ਇੱਥੇ ਹੁਣ ਬੱਲਬ ਦੀ ਨਹੀਂ ਚੱਲਣੀ, ਧਿਆਨ ਰੱਖਿਓ, ਗੱਲ ਦੀਵੇ ਦੀ ਹੈ, ਦੀਵੇ ਦੀ ਗੱਲ ਹੈ ਇੱਥੇ। ਦੀਵਾ ਬਾਲ ਕੇ ਆਏ, ਹਵਾ ਚੱਲੀ ਤੇ ਨਾਲ ਦੀ ਨਾਲ ਬੁਝ ਗਿਆ। ਜਾਂ ਐਂ ਕਹਿ ਲਓ ਦੀਵੇ ਵਿੱਚ ਕਿੰਨਾ ਕੁ ਹੁੰਦਾ, ਐਡਾ ਕੁ ਦੀਵਾ ਹੁੰਦਾ, ਥੋੜ੍ਹਾ ਜਿਹਾ ਤੇਲ ਹੁੰਦਾ, ਤੇ ਤੇਲ ਜਲੈ ਬੱਤੀ ਠਹਿਰਾਨੀ ਸੁੰਨਾ ਮੰਦਰ ਹੋਈ, ਹੈ ਨਾ। ਹੁਣ ਤੇਲ ਜਲ ਗਿਆ, ਬੱਤੀ ਵੀ ਖਤਮ ਹੋ ਗਈ ਤੇ ਦੀਵਾ ਬੁਝ ਗਿਆ। ਇਹ ਤਾਂ ਚਲੋ ਤੁਸੀਂ ਐਂ ਕਰ ਲਓ ਵੀ ਚਲੋ ਉਮਰ ਜਿੰਨੀ ਮਿਲੀ ਸੀ ਬੰਦਾ ਭੋਗ ਕੇ ਚਲਾ ਗਿਆ, ਮਤਲਬ ਕਿ ਤੇਲ ਖਤਮ ਹੋ ਗਿਆ ਨਾ, ਬੱਤੀ। ਹੁਣ ਇੱਕ ਬੰਦਾ ਤੇਲ ਵੀ ਪਿਆ, ਬੱਤੀ ਵੀ ਪਿਆ, ਦੀਵਾ ਬੁਝ ਗਿਆ।
ਭਾਵ ਉਮਰ ਪਈ ਸੀ ਹਲੇ, ਸਮਝ ਗਏ ਨਾ? ਮੌਤ ਤਾਂ ਕਿਸੇ ਵੇਲੇ ਵੀ ਆ ਸਕਦੀ ਹੈ, ਬਚਪਨ ਵਿੱਚ ਵੀ ਆ ਸਕਦੀ ਹੈ। ਅਜੇ ਦੀਵਾ ਬਣਾ ਹੀ ਹੈ, ਜਗਣੀ ਲੱਗਿਆ ਸੀ, ਉਹਦੀ ਬੁਝ ਗਿਆ। ਕਈ ਥੋੜਾ ਜਿਹਾ ਚਿਰ ਜਗੇ, ਫੇਰ ਬੁਝ ਗਿਆ। ਕੋਈ ਕੁਝ ਅੱਧਾ ਕੁ ਤੇਲ ਵਾਲਿਆ, ਅੱਧੀ ਕੁ ਬੱਤੀ ਗਈ, ਜਵਾਨੀ ਆ ਗਈ, ਉੱਥੋਂ ਚਲੇ ਗਏ। ਤੇ ਕੋਈ ਭਾਈ ਤੇਲ ਖਤਮ ਕਰਕੇ ਬੱਤੀ ਵੀ ਖਤਮ ਕਰਕੇ ਚਲੇ ਗਏ। ਗੱਲ ਤਾਂ ਆ ਹੈ, ਭਾਵ ਥੋੜ ਚਿਰ ਹੀ ਹੈ, ਇਹ ਬਹੁਤਾ ਚਿਰ ਨਹੀਂ ਹੈ। ਦੀਵਾਲੀ ਕੀ ਰਾਤ ਦੀਵੇ ਬਾਲੇ, ਕਹਿੰਦੇ ਜਿਸ ਤਰ੍ਹਾਂ ਦੀਵਾਲੀ ਦੀ ਰਾਤ ਦੀਵੇ ਬਾਲਦੇ ਨੇ, ਉਹ ਦੀਵੇ ਬਹੁਤੇ ਚਿਰ ਨਹੀਂ ਸਾਨੂੰ ਚਾਨਣ ਦਿੰਦੇ, ਉਹ ਥੋੜ ਚਿਰੀ ਕੰਮ ਹੈ। ਤਾਰੇ ਜਾਤ ਸੁਨਾਤ ਅੰਬਰ ਭਾਲਿਆਂ। ਆ ਤਾਰੇ ਆ, ਹੁਣ ਦੇਖੋ, ਹੁਣ ਥੋੜੇ ਥੋੜੇ ਦਿਸੀ ਜਾਂਦੇ ਆ, ਥੋੜਾ ਦਿਨ ਚੜ੍ਹਨ ਦਿਓ, ਨਾਲ ਦੀ ਨਾਲ ਖਤਮ। ਕਿੰਨਾ ਕੁ ਚਿਰ ਨੇ, ਬਸ ਨਾਲ ਦੀ ਨਾਲ ਦਿਸਣੋਂ ਹਟ ਜਾਣਗੇ ਤਾਰੇ। ਫੇਰ ਸਤਿਗੁਰ ਕਹਿੰਦੇ ਫੁੱਲਾਂ ਕੀ ਵਗਾਤ ਚੁਣ ਚੁਣ ਚਾਲੀਆਂ। ਕਹਿੰਦੇ ਫੁੱਲ ਨੇ ਬਾਗ ਦੇ ਵਿੱਚੋਂ ਲਿਆਂਦੇ, ਤੋੜ ਲਏ, ਉਹਨਾਂ ਦੀ ਸੁਗੰਧੀ ਕਿੰਨਾ ਕੁ ਚਿਰ ਹੈ? ਦੋ ਘੰਟੇ, ਚਾਰ ਘੰਟੇ, ਚਲੋ ਸ਼ਾਮ ਤੱਕ ਲਾ ਲਓ, ਚੱਲ ਦੂਜੇ ਦਿਨ ਸਵੇਰ ਤੱਕ ਲਾ ਲਓ, ਖਤਮ ਹੁੰਦੀ ਥੋੜ ਚਿਰੀ। ਸਤਿਗੁਰ ਕਹਿੰਦੇ ਫੁੱਲਾਂ ਕੀ ਵਿਕਾਤ ਚੁਣ ਚੁਣ ਚਾਲੀਆਂ, ਹਰ ਚੰਦ ਔਰੀ ਝਾਤ ਉਹ ਚਾਏ ਉਹ ਚਾਲੀਆਂ। ਸਤਿਗੁਰ ਕਹਿੰਦੇ ਜਿਹੜੀ ਹਰਚੰਦ ਔਰੀ, ਹਰਚੰਦ ਔਰੀ ਕੀ ਪਤਾ ਹੁੰਦੀ ਹੈ? ਅੱਜ ਜਦੋਂ ਆਪਾਂ ਬਹੁਤੀ ਗਰਮੀ ਪਵੇ ਨਾ, ਸੜਕ ਹੁੰਦੀ ਹੈ ਵਧੀਆ ਬਣੀ ਹੁੰਦੀ ਹੈ, ਉਹਦੇ 'ਚ ਐਂ ਲੱਗਦਾ ਦੂਰੋਂ ਵੀ ਪਾਣੀ ਹੈ। ਉਹ ਹਿਰਨ ਨੂੰ ਹੁਣ ਤੇ ਹਿਰਨ ਨੂੰ ਤ੍ਰੇਹ ਲੱਗੀ ਹੁੰਦੀ ਹੈ, ਉਹ ਪਾਣੀ ਦੀ ਭਾਲ ਵਿੱਚ ਜੋ ਸੜਕ ਤੇ ਚੜ੍ਹ ਜਾਂਦਾ ਹੈ, ਉਹ ਵਿਚਾਰਾ ਦੇਖਦਾ ਵੀ ਸੜਕ ਤੇ ਪਾਣੀ ਹੈ। ਉਹ ਜਿਉਂ-ਜਿਉਂ ਜਾਈ ਜਾਂਦਾ, ਉਹ ਪਾਣੀ ਹੈ ਤਾਂ ਉਹ ਇੱਕ ਕੀ ਹੈ ਨਾ, ਭੁਲੇਖਾ ਹੀ ਹੈ ਨਾ। ਉਹ ਅੱਗੇ ਹੋਈ ਜਾਂਦਾ, ਉਹ ਅੱਗੇ ਆਈ ਜਾਂਦਾ, ਐਂ ਕਰਦਾ ਕਰਦਾ ਵਿਚਾਰਾ ਮਰ ਜਾਂਦਾ। ਪਾਣੀ ਹੁੰਦਾ ਨਹੀਂ, ਉਹ ਪਾਣੀ ਨਹੀਂ ਹੈ, ਉਹ ਇੱਕ ਭੁਲੇਖਾ ਸੀ। ਇਹਨੂੰ ਹਰਚੰਦੌਰੀ ਕਹਿੰਦੇ ਨੇ। ਕਿੰਨਾ ਕੁ ਚਿਰ ਕੁਝ ਵੀ ਸਮਝ ਨਹੀਂ। ਫਿਰ ਸਤਿਗੁਰ ਕਹਿੰਦੇ ਜਿਸ ਤਰ੍ਹਾਂ ਕਿਸੇ ਤੇ ਪੈਸੇ ਮੇਲਾ ਲੱਗਿਆ ਹੋਵੇ ਹਨਾ, ਯਾਤਰੀ ਜਾਂਦੇ ਨੇ ਉਹ ਮੇਲਾ ਦੇਖਣ, ਮੇਲਾ ਵਿਝੜ ਜਾਂਦਾ, ਕਿੰਨੇ ਕੁ ਸਮਾਂ, ਇੱਕ ਦਿਨ ਦਾ ਲਾ ਲਓ ਹਨਾ, ਹੱਥ ਨੂੰ ਸਾਰੇ ਘਰੇ ਜਾਂਦੇ, ਉੱਥੇ ਕੀ ਹੋ ਜਾਂਦਾ ਫਿਰ? ਸੁੰਨ ਸਰਾਂ ਹੋ ਜਾਂਦੀ ਹੈ, ਸੁੰਨ ਸਰਾਂ ਹੋ ਜਾਂਦੀ ਹੈ। ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲਿਆਨ। ਸਤਿਗੁਰ ਕਹਿੰਦੇ ਅਸਲ ਵਿੱਚ ਆਹ ਸ਼ਬਦ ਦੀ ਦਾਤ ਹੈ ਨਾ ਜਿਹੜੀ ਹੈ, ਇਹ ਜਿਹੜਾ ਸੁੱਖ ਹੈ ਸ਼ਬਦ ਦਾ ਗੁਰੂ ਨੇ ਵੱਲੋਂ ਮਿਲਿਆ ਹੋਇਆ, ਇਹਨੇ ਸਦਾ ਰਹਿਣਾ, ਗੁਰੂ ਨੇ ਸਦਾ ਰਹਿਣਾ, ਗੁਰੂ ਦੇ ਦਿੱਤੇ ਹੋਏ ਗਿਆਨ ਨੇ ਸਦਾ ਰਹਿਣਾ। ਸੋ ਕਹਿਣ ਦਾ ਭਾਵ ਇਹ ਐਗਜ਼ਾਮਪਲ ਦੇ ਕੇ ਸਾਨੂੰ ਸਮਝਾ ਦਿੱਤਾ ਵੀ ਆ ਬਸ ਇੰਨਾ ਕੁ ਥੋੜ ਚਿਰੀ ਸੰਸਾਰ ਹੈ, ਬਹੁਤਾ ਚਿਰ ਨਹੀਂ ਹੈ, ਬਹੁਤਾ ਚਿਰ ਨਹੀਂ। ਹੁਣ ਗੱਲ ਸਤਿਗੁਰ ਕਹਿੰਦੇ ਝੂਠਾ ਮਾਨ ਕਹਾਂ ਕਰੈ ਜੱਗ ਸੁਪਨੇ ਜਿਉ ਜਾਣ, ਇਨ ਮੈਂ ਕਸ ਤੇਰੋ ਨਹੀਂ। ਬੰਦਿਆ ਇਹਦੇ ਵਿੱਚ ਕੁਝ ਵੀ ਤੇਰਾ ਨਹੀਂ ਹੈ, ਠੀਕ ਹੈ, ਤੇਰੇ ਕੋਲੇ ਹੈ, ਤੇਰਾ ਉਹ ਹੋਊਗਾ ਜਿਹੜਾ ਤੇਰੇ ਨਾਲ ਜਾਊਗਾ।
ਇਹਨਾਂ ਵਿੱਚੋਂ ਕੁਝ ਨਹੀਂ ਤੇਰਾ। ਤੇ ਫਿਰ ਨਾਲ ਕੀ ਜਾਂਦਾ? ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹੰਦੂਰ। ਬੰਦੇ ਦੇ ਗੁਣ ਤੇ ਔਗਣ ਜਾਂਦੇ ਆ ਭਾਈ, ਬੰਦੇ ਦੇ ਗੁਣ ਤੇ ਔਗਣ। ਫਿਰ ਗੁਣਾਂ ਦਾ ਹੰਕਾਰ ਵੀ ਨਹੀਂ ਕਰਨਾ। ਗੱਲ ਤਾਂ ਇੱਥੇ ਹੰਕਾਰ ਦੀ ਚੱਲਦੀ ਨਾ। ਸਤਿਗੁਰ ਕਹਿੰਦੇ ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਆ ਦੇਹੀ ਦਾ ਕਾਹਦਾ ਹੰਕਾਰ? ਮਤਲਬ ਹੁਣ ਦੇਹੀ ਦੇ ਨਾਲ ਸੰਬੰਧਿਤ ਦੇਖ ਲਓ, ਦੇਹੀ ਪਹਿਲਾਂ ਰੂਪ ਦੇ ਵਿੱਚ, ਰੂਪ, ਇਸ ਰੂਪ ਦਾ ਕਾਹਦਾ ਹੰਕਾਰ ਜੀ? ਆ ਰੂਪ ਜੋ ਮਿਲਿਆ ਸਾਨੂੰ। ਫਿਰ ਸਾਡੇ ਅੰਦਰ ਗੁਣ ਲਾ ਲਓ, ਕਿਸੇ ਵੀ ਚੀਜ਼ ਦਾ ਗੁਣ ਲਾ ਲਓ, ਕੋਈ ਮੰਨ ਲਓ ਆਹੀ ਗੁਣ ਨੇ, ਕੋਈ ਕੋਈ ਕੀਰਤਨ ਕਰਦਾ, ਕੋਈ ਤਬਲਾ ਵਜਾਉਂਦਾ, ਕੋਈ ਹਾਰਮੋਨੀਅਮ ਵਜਾਉਂਦਾ, ਕਿਸੇ ਨੂੰ ਕਥਾ ਕਰਨੀ ਆਉਂਦੀ ਹੈ, ਕੋਈ ਕੀਰਤਨ ਵਧੀਆ ਕਰ ਲੈਂਦਾ। ਮਾੜੀ ਗੱਲ ਨਹੀਂ ਹੈ ਵਜਾਉਣਾ ਵਾਜਾ, ਹਾਰਮੋਨੀਅਮ ਮਾਫ ਕਰਨਾ, ਤਬਲਾ ਵਜਾਉਣਾ, ਕੀਰਤਨ ਕਰਨਾ, ਕਥਾ ਕਰਨੀ, ਪਰ ਮਾਣ ਮਾੜਾ, ਹੰਕਾਰ ਮਾੜਾ ਵੀ ਮੈਂ ਹੀ ਕਰਦਾ ਵਧੀਆ ਬਸ, ਹੋਰ ਤਾਂ ਕਰਦਾ ਕੋਈ ਨਹੀਂ, ਮੈਂ ਹੀ ਵਧੀਆ ਵਜਾਉਣਾ ਜਾਂ ਮੈਂ ਹੀ ਵਧੀਆ ਹਾਰਮੋਨੀਅਮ ਵਜਾਉਣਾ, ਇਹ ਹੰਕਾਰ। ਇਹ ਇਹ ਦੇਹ ਦੇ ਵਿੱਚ ਹੀ ਆਊ, ਧਿਆਨ ਰੱਖੋ, ਕਿਉਂਕਿ ਦੇਹ ਨਾਲ ਸੰਬੰਧਿਤ ਗੁਣ ਨੇ, ਦੇਹ ਨਾਲ ਸੰਬੰਧਿਤ ਰੂਪ ਹੈ। ਰੂਪ ਦਾ ਕਾਹਦਾ ਹੰਕਾਰ? ਆਪਾਂ ਦੇਖੋ ਪਰਸੋਂ ਵਿਚਾਰ ਕੀਤੀ ਸੀ, ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ। ਆ ਜਿਹੜੇ ਹੱਡ ਨੇ, ਆ ਜੋ ਕੁਝ ਹੈ, ਇਹ ਚੰਮ ਉੱਤੇ ਚੰਮ ਲਪੇਟਿਆ ਹੋਇਆ, ਹੋਰ ਤਾਂ ਇਹਦੇ ਚ ਕੁਝ ਨਹੀਂ। ਫਿਰ ਇਹ ਚੰਮ ਦਾ ਕਾਹਦਾ ਹੰਕਾਰ ਭਾਈ? ਇਹ ਤਾਂ ਫਿਰ ਹੰਕਾਰ ਤਾਂ ਤਾਂ ਹੋਵੇ ਵੀ ਇਹ ਚੰਮ ਸਦਾ ਵਾਸਤੇ ਐਂ ਰਹੇ। ਜਿਉਂ-ਜਿਉਂ ਉਮਰ ਵੱਧਦੀ ਹੈ ਇਹ ਚੰਮ ਕੀ ਹੈ, ਢਲਦਾ ਜਾਂਦਾ, ਵਿਗੜਦਾ ਜਾਂਦਾ, ਰੂਪ ਵਿਗੜਦਾ ਜਾਂਦਾ। ਜਿਉਂ-ਜਿਉਂ ਇੱਕ ਦੇਖੋ ਬੁਢੇਪੇ ਦੇ ਵਿੱਚ ਆ ਕੇ ਕਿਹੋ ਜਿਹਾ ਰੂਪ ਹੋ ਜਾਂਦਾ, ਬਚਪਨ ਵਿੱਚੋਂ ਕਿਹੋ ਜਿਹਾ ਸੀ, ਜਵਾਨੀ ਵਿੱਚ ਕਿਹੋ ਜਿਹਾ ਸੀ, ਹੈ ਨਾ। ਫਿਰ ਕਾਹਦਾ ਹੰਕਾਰ? ਇਹਨੇ ਤਾਂ ਢਲੀ ਜਾਣਾ ਸਮੇਂ ਨਾਲ। ਇਹ ਇਹ ਸਰੀਰ ਦੇ ਵਿੱਚ ਹੁਣ ਚਲੋ ਇਹ ਸਰੀਰ ਦੇ ਪੂਰੇ ਹਿੱਸੇ ਨੂੰ ਆਪਾਂ ਲੈ ਲਈਏ। ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ, ਜਲ ਕੀ ਭੀਤ ਪਵਨ ਕਾ ਥੰਬਾ। ਆ ਜਿਹੜਾ ਜੀਵ ਆਤਮਾ ਅੰਦਰ ਰਹਿੰਦਾ ਨਾ, ਭੌਰ ਰਹਿੰਦਾ ਜਿਹੜਾ, ਇੱਕ ਇਹਦਾ ਜਿਹੜਾ ਕੋਠਾ ਜਿਹਦੇ ਵਿੱਚ ਰਹਿੰਦਾ ਇਹ ਘਰ ਦੇ ਵਿੱਚ, ਉਹ ਉਹਦੀ ਬਣਤਰ ਸਤ ਭਗਤ ਰਵਿਦਾਸ ਜੀ ਨੇ ਸਾਡੇ ਸਾਹਮਣੇ ਰੱਖੀ ਹੈ। ਕਹਿੰਦੇ ਆਹ ਦੇਖ ਲਓ ਤੇਰੇ ਸਰੀਰ ਦਾ ਕਿਸ ਤਰ੍ਹਾਂ ਦਾ ਇਹਦੀ ਬਣਤਰ ਹੈ। ਜਲ ਕੀ ਭੀਤ, ਇਹ ਜਿਹੜੀਆਂ ਕੰਧਾਂ ਨੇ, ਭੀਤ ਕਹਿੰਦੇ ਨੇ ਕੰਧ ਨੂੰ, ਜਿਹੜੀਆਂ ਦੀਆਂ ਕੰਧਾਂ ਕੱਢੀਆਂ ਹੁੰਦੀਆਂ ਉਹ ਜਲ ਦੀਆਂ ਨੇ, ਪਾਣੀ ਦੀਆਂ ਕਹਿ ਲਓ, ਜਲ ਦੀਆਂ ਕਹਿ ਲਓ, ਨੀਰ ਦੀਆਂ ਕਹਿ ਲਓ, ਵਾਟਰ ਦੀਆਂ ਕਹਿ ਲਓ, ਹਨਾ। ਜਲ ਕੀ ਭੀਤ ਪਵਨ ਕਾ ਥੰਬਾ, ਥੰਬਾ ਦਾ ਭਾਵ ਥੰਮੀ, ਸਪੋਰਟ ਕਾਦੀ? ਪਵਨ ਦੀ, ਸਵਾਸਾਂ ਦੀ। ਜਦੋਂ ਸਵਾਸ ਨਿਕਲ ਜਾਂਦੇ ਆ, ਸਪੋਰਟ ਖਤਮ ਹੋ ਗਈ ਤੇ ਬੰਦਾ ਡਿੱਗ ਪੈਂਦਾ ਨਾ, ਫਿਰ ਨਾ ਖਾ ਸਕਦਾ, ਨਾ ਪਹਿਨ ਸਕਦਾ, ਨਾ ਤੁਰ ਸਕਦਾ, ਨਾ ਜਾ ਸਕਦਾ, ਨਾ ਗੱਲਬਾਤ ਕਰ ਸਕਦਾ। ਬਸ ਜਿੱਥੇ ਬਹਿ ਗਿਆ, ਜਿੱਥੋਂ ਸਪੋਰਟ ਨਿਕਲ ਗਈ, ਜਿੱਥੋਂ ਨਿਕਲ ਗਈ ਉੱਥੇ ਹੀ ਬੈਠ ਜਾਣਾ ਨੇ। ਭਾਵ ਜਦੋਂ ਸਵਾਸ ਖਤਮ ਹੋ ਗਏ, ਹਨਾ, ਖਤਮ ਹੋ ਗਿਆ। ਹੁਣ ਸਵਾਸਾਂ ਦੀ ਇਹਨੂੰ ਸਪੋਰਟ ਹੈ, ਸਵਾਸਾਂ ਦੇ ਸਹਾਰੇ ਤੇ ਹੈ। ਹੁਣ ਕੰਧ ਕਾਹਦੀ ਹੈ? ਪਾਣੀ ਦੀ। ਸਵਾਸਾਂ ਦੀ ਥੰਮੀ ਲੱਗੀ ਹੋਈ ਹੈ। ਰਕਤ ਬੁੰਦ ਕਾ ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਦੋਹੇ ਚੀਜ਼ਾਂ, ਮਾਂ ਕੀ ਰਕਤ ਪਿਤਾ ਬਿੰਦ, ਦੋਹਾਂ ਨੂੰ ਰਲਾ ਕੇ ਗਾਰਾ।
ਗਾਰੇ ਨਾਲ ਇਹ ਕੰਧ ਕੱਢੀ। ਧਿਆਨ ਰੱਖਿਓ, ਸਤਿਗੁਰ ਕਹਿੰਦੇ ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਕੀ ਹੋ ਗਿਆ? ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ। ਇਹਨੂੰ ਗਾਰਾ ਲੱਗਿਆ ਹੋਇਆ ਇਸ ਕੰਧ ਦੇ ਵਿੱਚ। ਹਾਡ ਮਾਸ ਨਾੜੀ ਕੋ ਪਿੰਜਰ, ਆ ਜੋ ਕੁਝ ਬਣਾਇਆ ਇਹ ਜਾਲ ਹੈ, ਜਿਹੜਾ ਅਸੀਂ ਕੀ ਪਾਉਣੇ ਹੁੰਨੇ ਆ, ਸਰੀਆਂ ਦਾ ਜਾਲ ਹੈ ਨਾ, ਕੋਈ ਵੱਡਾ ਪਾ ਲਿਆ, ਕੋਈ ਛੋਟਾ ਪਾ ਲਿਆ ਵਿੱਚ, ਕੋਈ ਨਾਲ ਕਿਤੋਂ ਬੰਨ੍ਹ ਦਿੱਤਾ। ਹੁਣ ਸੱਤ ਪੈਂਦੀ ਪਈ ਹੈ, ਇਹ ਸਾਰੀ ਸੱਤ ਹੈ ਆ ਸਾਡੀ, ਚਾਰੇ ਪਾਸੋਂ ਇਹ ਜਾਲ ਹੈ। ਬਣ ਗਈ ਗੱਲ ਉਹੀ ਨਾ। ਕੋਠਾ ਪਾਉਣ ਵੇਲੇ ਕੀ ਕਰਦੇ ਆ? ਕੰਧਾਂ ਕੱਢਦੇ ਆ, ਇੱਟਾਂ ਹੁੰਦੀਆਂ ਨੇ, ਗਾਰਾ ਹੁੰਦਾ, ਸਰੀਆ ਹੁੰਦਾ। ਗਾਰਾ ਕਹਿ ਲਓ, ਧਿਆਨ ਰੱਖੋ ਉੱਥੇ ਸੀਮੈਂਟ ਤੇ ਬਜਰੀ ਦੀ ਗੱਲ ਨਹੀਂ ਹੈ, ਸੀਮੈਂਟ ਤੇ ਰੇਤੇ ਦੀ ਗੱਲ ਨਹੀਂ, ਪਰ ਗਾਰੇ ਦੀ ਗੱਲ, ਜਿੱਥੇ ਗਾਰੇ ਦੀ ਗੱਲ ਹੈ, ਜਿੱਥੇ ਦੀਵੇ ਦੀ ਗੱਲ ਕਰੀ ਦੇਖੋ ਉੱਥੇ ਦੀਵੇ ਦੀ ਗੱਲ ਹੈ, ਫਰਕ ਹੁੰਦਾ ਅੱਗੇ। ਸਤਿਗੁਰ ਕਹਿੰਦੇ ਆ ਬੰਦਿਆ ਤੇਰਾ ਸਰੀਰ ਹੈ ਜਿਹੜਾ, ਆ ਤੇਰਾ ਹਿੱਸਾ ਘਰ ਹੈ ਨਾ ਜਿਹੜਾ, ਇਹ ਆਹ ਚੀਜ਼ ਨਾਲ ਬਣਿਆ ਹੋਇਆ ਹੈ, ਇਹਦੇ ਵਿੱਚ ਉਹ ਪਰਮਾਤਮਾ ਦੀ ਅੰਸ਼ ਜੀਵ ਆਤਮਾ ਰਹਿੰਦੀ ਹੈ, ਜੀਵ ਆਤਮਾ। ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ ਹਾਡ ਮਾਸ ਨਾੜੀ ਕੋ ਪਿੰਜਰ ਪੰਛੀ ਬਛ ਪੰਖੀ ਵਸੈ ਵਿਚਾਰਾ ਪ੍ਰਾਣੀ ਕਿਆ ਮੇਰਾ ਕਿਆ ਫਿਰ ਮੇਰ ਤੇਰੇ ਕਾਹਦੀ ਹੈ, ਤੇਰਾ ਤਾਂ ਕੁਝ ਵੀ ਨਹੀਂ ਇਹਦੇ ਚ। ਜੀਵ ਆਤਮਾ ਤੇਰੀ ਨਹੀਂ, ਪਵਨ ਤੇਰੀ ਨਹੀਂ ਹੈ, ਕੁਝ ਵੀ ਨਹੀਂ ਹੈ। ਤੇ ਜਿੱਦੇ ਇਹ ਜੀਵ ਆਤਮਾ ਨਿਕਲ ਗਈ, ਜਿਹੜੇ ਸਰੀਰ ਦਾ ਤੂੰ ਮਾਨ ਕਰਦਾ ਹੈ ਤੇ ਫਿਰ ਉਹਦੇ ਮਾਨ ਕਰੀ, ਉਹਦੇ ਇਹਨੇ ਚੱਲਣਾ ਕੋਈ ਨਹੀਂ। ਫਿਰ ਇਹਦਾ ਭਾਵ ਕੀ ਹੈ? ਰੱਬ ਦੀ ਅੰਸ਼ ਪਰਮਾਤਮਾ ਦੀ ਜੀਵ ਆਤਮਾ ਦੇ ਸਹਾਰੇ ਤੇ ਇਹ ਬਣਿਆ ਹੋਇਆ। ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ ਰਾਖੋ ਕੰਧ ਉਸਾਰੋ ਨੀਵਾਂ ਸਾਢੇ ਤੀਨ ਹੱਥ ਤੇਰੀ ਬਸ ਸਾਢੇ ਕੁ ਤਿੰਨ ਹੱਥ ਤੈਨੂੰ ਮਿਲਣੇ ਆ, ਭਾਵੇਂ ਮਹਿਲ ਪਾ ਲੈ, ਕਿਤੇ ਮਰਜ਼ੀ ਲਿਟ ਜੀ, ਤੇਰੀ ਹਾਈਟ ਦੇ ਮੁਤਾਬਕ, ਤੇਰੀ ਲੰਬਾਈ ਦੇ ਮੁਤਾਬਕ ਸਾਢੇ ਤਿੰਨ ਹੱਥ ਮਿਲਣੀ।
ਸੀਮਾ।
ਇੰਨੀ ਕੁ ਧਰਤੀ ਤੈਨੂੰ ਰੋਜ਼ ਮਿਲਦੀ ਹੈ ਤੇ ਜਿੱਦੇ ਮਰਿਆ ਉਹਦੇ ਵੀ ਇੰਨੀ ਮਿਲਣੀ ਹੈ। ਭਾਵੇਂ ਤੂੰ ਮਹਿਲ ਪਾ ਲਾ, ਕੁਝ ਕਰ ਲਾ, ਉਹ ਵੱਖਰੀ ਗੱਲ ਆ, ਪਰ ਗੱਲ ਪਾਉਣ ਦੀ ਨਹੀਂ ਹੈ, ਗੱਲ ਹੰਕਾਰ ਦੀ ਹੈ ਵੀ ਤੈਨੂੰ ਤਾਂ ਉਸੇ ਓਨੇ ਕੁ ਸਾਢੇ ਤਿੰਨ ਹੱਥ ਘਣੀ ਤਾਂ ਪੌਣੇ ਚਾਰ। ਹਾਂ, ਇੱਕ ਅੱਗੇ ਪਾਸਾ ਨੇ ਲਿਖਿਆ ਵੀ ਕਈ ਥੋੜ੍ਹੇ ਜਿਹੇ ਲੰਬਾਈ ਵੱਧ ਹੁੰਦੀ ਹੈ, ਪੌਣੇ ਚਾਰ ਹੋ ਜੂਗੀ, ਬਸ ਇੰਨਾ ਕੁ ਥਾਂ ਤੈਨੂੰ ਮਿਲਣਾ, ਬਸ ਹੰਕਾਰ ਨਾ ਕਰ ਇਸ ਕਰਕੇ। ਹੁਣ ਸਤਿਗੁਰ ਕਹਿੰਦੇ ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ, ਜਿੱਥੋਂ ਆਪਾਂ ਗੱਲ ਚੱਲੀ ਸੀ ਵੀ ਚੰਮ ਆ ਹੱਡ ਚੰਮ ਦੇ ਨਾਲ ਲਪੇਟੇ ਹੋਏ ਨੇ, ਹੋਰ ਇਹਦੇ ਵਿੱਚ ਕੀ ਹੈ? ਮਿੱਝ ਹੈ ਬਸ, ਹੋਰ ਕੀ ਹੈ ਇਹਦੇ ਚ? ਗੰਦ ਹੀ ਭਰਿਆ ਹੋਇਆ, ਹੋਰ ਤਾਂ ਕੁਛ ਨਹੀਂ ਇਹਦੇ ਚ। ਤੇ ਜਿਹੜੇ ਕੰਮ ਕਰਨ ਵਾਸਤੇ ਆ, ਜਿਹਦੇ ਕਰਕੇ ਇਹਦੀ ਕੀਮਤ ਪੈਣੀ ਸੀ, ਉਹ ਤੂੰ ਭੁੱਲ ਗਿਆ ਬਸ, ਉਹ ਉਹ ਭੁੱਲ ਗਿਆ। ਨਾਮ ਕਰਕੇ ਕੀਮਤ ਪੈਣੀ ਸੀ ਇਹਦੀ।
ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਵਰ ਉੱਪਰ ਸਤਰ ਤਰ ਤੇ ਤੇ ਫੁਨ ਧਰਨੀ ਗਾੜ। ਗਾੜ ਦਾ ਭਾਵ ਗੱਡ ਦਿੱਤੇ। ਕਹਿੰਦੇ ਉਹਨਾਂ ਵੱਲ ਦੇਖ ਜਿਨ੍ਹਾਂ ਦੇ ਚੰਗੇ ਘੋੜੇ ਹੁੰਦੇ ਸੀ, ਚੰਗੇ ਹਾਥੀ ਹੁੰਦੇ ਸੀ, ਚੰਗੀਆਂ ਚੰਗਾ ਚਾਰੇ ਪਾਸੇ ਖਲਾਰਾ ਹੁੰਦਾ ਸੀ। ਕਹਿੰਦੇ ਅੱਜ ਧਰਤੀ ਦੇ ਵਿੱਚ ਗੱਡੇ ਗਏ, ਧਰਤੀ ਵਿੱਚ ਗੱਡੇ ਗਏ ਜਿਹੜੇ ਹੰਕਾਰ ਕਰਦੇ ਸੀ। ਪਰਸੋਂ ਵਿਚਾਰ ਕੀਤੀ ਸੀ ਨਾ, ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, ਬਾਰਾਂ ਯੋਜਨ ਸੱਤਰ ਝੱਲੇ ਥਾ ਦੇਹੀ ਗਿਰਜਨ ਖਾਈ। ਗਿਰਜਾ ਨੇ ਖਾਧੀ, ਗਿਰਜਾ ਨੇ। ਫਿਰ ਕੀ ਹੋਇਆ? ਹੰਕਾਰ ਕੁਝ ਵੀ ਕੀ। ਫਿਰ ਅੱਗੇ ਹੋਰ ਸ਼ਲੋਕ ਪੜੋ ਪਾਤਸ਼ਾਹ ਜੀ ਦਾ, ਕਬੀਰ ਸਾਹਿਬ ਜੀ ਦਾ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਸੋਹਣੀ ਦੇਹੀ, ਕਿਉਂਕਿ ਇਹ ਵੀ ਦੇਹੀ ਇਹ ਸਰੀਰ ਨਾਲ ਸੰਬੰਧਿਤ ਹੈ, ਮਾੜੀ ਗੱਲ ਨਹੀਂ, ਗੁਣ ਹੈ ਚੰਗਾ ਸੋਹਣਾ ਸਰੀਰ ਹੈ ਨਾ, ਪਰ ਮਾਨ ਮਾੜਾ, ਮਾਨ ਬੰਦੇ ਨੂੰ ਲੈ ਪੈਂਦਾ। ਦੇਹੀ ਦੇਖ ਸੁਰੰਗ ਆਜ ਕਾਲ ਤਜ ਜਾਉਂਗੇ ਜਿਉ ਕੰਚੁਰੀ ਭੁਜੰਗ। ਕਹਿੰਦੇ ਇਹ ਤਾਂ ਸੱਪ ਹੈ, ਹੁਣ ਸੱਪ ਦੇ ਉੱਪਰ ਕੁੰਜ ਹੁੰਦੀ ਹੈ ਤੇ ਕੀ ਹੁੰਦਾ? ਸੱਪ ਜੇ ਕੁੰਜ ਦਾ ਮਾਨ ਕਰੇ, ਨਾ ਨਾ, ਉਹਨੇ ਇੱਕ ਦਿਨ ਲਹਿ ਜਾਣਾ ਤੇ ਸੱਪ ਅਲੱਗ ਹੋ ਜਾਣਾ ਤੇ ਕੁੰਜ ਅਲੱਗ ਹੋ ਜਾਣਾ। ਕੁੰਜ ਨੇ ਆਪਾਂ ਚੱਕੀ ਫਿਰਦੇ ਉਹਨਾਂ ਕਈ ਵਾਰ ਵੀ ਆ ਕੁੰਜ ਲਾਹ ਕੇ ਛੱਡ, ਆਹ ਵੀ ਕੁੰਜੀ ਹੈ ਸਰੀਰ ਸਾਡਾ, ਇਹਨੂੰ ਕੱਪੜਾ ਵੀ ਕਿਹਾ ਹੈ, ਇਹਨੂੰ ਕੁੰਜ ਵੀ ਕਿਹਾ ਹੈ, ਹੈ ਨਾ। ਜਦੋਂ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਕੱਪੜ ਰੂਪ ਸੁਹਾਵਣਾ, ਕੱਪੜ ਰੂਪ ਸੁਹਾਵਣਾ, ਸੋਹਣਾ ਸਰੀਰ, ਆਹ ਸਰੀਰ ਇਹਦਾ ਚੰਮ ਦਾ। ਪਾਤਸ਼ਾਹ ਜੀ ਕਹਿੰਦੇ ਛੱਡ ਦੁਨੀਆ ਅੰਦਰ, ਛੱਡ ਦੁਨੀਆ ਅੰਦਰ, ਦੁਨੀਆ ਦੇ ਅੰਦਰ ਇੱਥੇ ਇੱਥੇ ਹੀ ਮਿਲਿਆ ਨਾ, ਇੱਥੇ ਹੀ ਛੱਡ ਜਾਣਾ। ਛੱਡ ਦੁਨੀਆ ਅੰਦਰ ਜਾਵਣਾ, ਅੱਗੇ ਜਾਣਾ। ਫਿਰ ਕਿਹਨੇ ਜਾਣਾ? ਆਤਮਾ ਨੇ, ਇਹਨੇ ਨਹੀਂ ਜਾਣਾ, ਇਹਨੇ ਇੱਥੇ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਥਾਂ ਥਾਂ ਤੇ ਇਹ ਸਮਝਾਇਆ ਵੀ ਬੰਦਿਆ ਸਰੀਰ ਦਾ ਮਾਣ ਨਾ ਕਰ, ਸਰੀਰ ਨਾਲ ਸੰਬੰਧਿਤ ਪ੍ਰਾਪਰਟੀ ਹੋ ਗਈ, ਅਹੁਦੇ ਹੋ ਗਏ, ਹਨਾ। ਜੇ ਰਾਜਨੀਤਿਕ ਤੌਰ ਤੇ ਦੇਖੀਏ ਤਾਂ ਕੁਰਸੀ ਦੀ ਗੱਲ ਆ ਜਾਂਦੀ ਹੈ, ਉਹ ਵੀ ਹੰਕਾਰ ਹੋ ਜਾਂਦਾ ਕਈਆਂ ਨੂੰ। ਕਈਆਂ ਨੂੰ ਆਪਣੇ ਪਿੰਡ ਦਾ ਸਰਪੰਚੀ ਦਾ, ਕਿਸੇ ਨੂੰ ਐਮ ਐਲ ਏ ਦਾ, ਕਿਸੇ ਨੂੰ ਐਮ ਪੀ ਦਾ, ਕਿਸੇ ਨੂੰ ਲੀਡਰੀ ਦਾ, ਕਿੰਨ ਹੰਕਾਰ ਹੈ ਨਾ, ਕਿਸੇ ਵੇਲੇ ਵੀ ਆ ਸਕਦਾ, ਕਿਸੇ ਵੇਲੇ। ਉਹ ਮਾੜਾ ਕੁਝ ਨਹੀਂ ਇਹਦੇ ਵਿੱਚ, ਧਿਆਨ ਰੱਖਿਓ, ਮਾੜਾ ਕੁਝ ਨਹੀਂ ਹੈਗਾ ਵੀ ਇਹ ਕੁਝ ਬਣਨਾ ਨਹੀਂ, ਬਣਨਾ ਆਪਾਂ ਸਾਰਿਆਂ ਨੇ ਬਣਨਾ, ਕੋਸ਼ਿਸ਼ ਕਰਿਆ ਕਰੋ। ਅਸੀਂ ਰਾਜੇ ਬਣਨਾ, ਸਾਨੂੰ ਸਤਿਗੁਰਾਂ ਨੇ ਭਿਖਾਰੀ ਬਣਨ ਵਾਸਤੇ ਥੋੜ੍ਹਾ ਕਿਹਾ। ਸਤਿਗੁਰਾਂ ਨੇ ਰਾਜਨੀਤੀ ਕੀਤੀ ਹੈ, ਕਿਉਂਕਿ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ, ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜੇ ਧਰਮ ਨਹੀਂ ਫਿਰ ਕੁਝ ਵੀ ਨਹੀਂ, ਇਹ ਵੀ ਧਿਆਨ ਰੱਖੋ। ਫਿਰ ਰਾਜਨੀਤੀ ਵੀ ਰੁਲ ਜਾਂਦੀ ਹੁੰਦੀ ਹੈ ਜੇ ਧਰਮ ਨਾ ਹੋਵੇ, ਫਿਰ ਕੁਝ ਵੀ ਨਹੀਂ ਪੱਲੇ ਪੈਣਾ। ਜੇ ਧਰਮ ਹੈ ਫਿਰ ਰਾਜਨੀਤੀ ਹੈ ਨਾ, ਤੇ ਫਿਰ ਬਹੁਤ ਵਧੀਆ ਰਾਜ ਹੁੰਦਾ ਹੈ, ਬਹੁਤ ਵਧੀਆ ਰਾਜ ਹੁੰਦਾ ਹੈ। ਇਹ ਬਾਣੀ ਵਿੱਚ ਹੀ ਲਿਖੀ ਸਤਿਗੁਰਾਂ ਨੇ, ਇਹ ਬਾਣੀ ਵਿੱਚ ਨਹੀਂ, ਮਾਂ ਕੋਲ ਇੱਕ ਇਤਿਹਾਸਕ ਸਤਰਾਂ ਨੇ, ਰਾਜ ਬਿਨਾਂ ਨਾ ਧਰਮ ਚੱਲੇ ਹੈ।
ਸੋ ਕਹਿੰਦਾ ਇਹਦਾ ਵੀ ਹੰਕਾਰ ਮਾੜਾ ਭਾਈ, ਹਰੇਕ ਚੀਜ਼ ਦਾ ਹੰਕਾਰ। ਹੁਣ ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਸੁਖਮਨੀ ਸਾਹਿਬ ਦੇ ਵਿੱਚ, ਜਿਸ ਕੈ ਅੰਤਰ ਰਾਜ ਅਭਿਮਾਨ। ਅਭਿਮਾਨ ਵੀ ਕਹਿੰਦੇ ਨੇ ਹੰਕਾਰ ਨੂੰ। ਕਹਿੰਦਾ ਜਿਹਦੇ ਅੰਦਰ ਰਾਜ ਭਾਗ ਦਾ ਹੰਕਾਰ ਹੈ, ਜਿਹਦੇ ਅੰਦਰ, ਜਿਸ ਕੈ ਅੰਤਰ ਕੀ, ਜਿਸ ਕੈ ਅੰਤਰ ਰਾਜ ਅਭਿਮਾਨ, ਰਾਜ ਦਾ ਭਾਵ ਕੁਰਸੀ ਕਹਿ ਲਓ, ਰਾਜ ਰਾਜੇ ਦਾ, ਅਹੁਦੇ ਦਾ, ਕੁਰਸੀ ਦਾ ਅਫਸਰਾਂ ਕੋਲੇ ਵੀ ਹੁੰਦੀ ਹੈ, ਉਹ ਵੀ ਮਾੜਾ ਜੇ ਹੰਕਾਰ ਕਰ ਲਿਆ। ਹੰਕਾਰ ਦਾ ਭਾਵ ਸਮਝ ਗਏ ਨਾ, ਵੀ ਕੁਰਸੀ ਤੇ ਬੈਠਾ ਹੈ, ਸਰਕਾਰ ਨੇ ਕੰਮ ਕਰਨ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ ਲਾਇਆ, ਤੇ ਬੰਦੇ ਨੂੰ ਬੰਦੇ ਨਹੀਂ ਸਮਝਦਾ। ਬਾਹਰੋਂ ਕੰਮ ਤਾਂ ਹੁਣ ਕਰਨੀ ਹੈ ਲੋਕਾਂ ਦੇ, ਸਰਕਾਰ ਨੇ ਅਫਸਰ ਕਾਹਦੇ ਵਾਸਤੇ ਲਾਏ ਨੇ? ਇਸੇ ਵਾਸਤੇ ਹੈ ਨਾ। ਤੇ ਮੈਂ ਹੰਕਾਰ ਦੇ ਵਿੱਚ ਹੀ ਬੈਠਾ ਰਹਾ, ਨਹੀਂ ਬੰਦੇ ਬਾਹਰ ਹੈਰਾਨ ਹੋਈ ਜਾਣ, ਮੈਂ ਅੰਦਰ ਬੈਠਾ ਏਸੀ 'ਚ ਬਸ ਮੌਜਾਂ ਨਾਲ ਬੈਠਾ ਬਸ। ਇਹ ਹੰਕਾਰ ਹੀ ਹੁੰਦਾ। ਕਿੱਥੇ ਦਾ ਬਾਹਰ ਮਾੜਾ ਮੋਟਾ ਨਿਮਰਤਾ, ਉਹ ਵੀ ਬੰਦੇ ਬਾਹਰ ਬੈਠੇ ਨੇ, ਗਰਮੀ ਮਰਦੇ ਨੇ, ਇੰਨੇ ਬਜ਼ੁਰਗ ਬੈਠੇ ਨੇ। ਮੈਂ ਗੱਲ ਸਾਰੀ ਸਮਝ ਲਿਓ ਤੁਸੀਂ ਕਿੱਥੋਂ ਆਉਂਦੀ ਹੈ, ਵੀ ਇਹ ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਵੀ ਜਿਹਦੇ ਵਾਸਤੇ ਤੁਹਾਨੂੰ ਪੈਦਾ ਪੈਸਾ ਮਿਲਦਾ ਸਰਕਾਰ ਵੱਲੋਂ, ਤੇ ਤੁਸੀਂ ਏਸੀ ਛੱਡ ਕੇ ਬੈਠਣਾ ਮਾੜੀ ਗੱਲ ਨਹੀਂ। ਹੰਕਾਰ ਵੀ ਉਹਨਾਂ ਨੂੰ ਸੱਦੋ, ਕਦੋਂ ਦੇ ਬੈਠੇ ਨੇ, ਕੰਮ ਕਰੋ ਉਹਨਾਂ ਦੇ। ਤੇ ਤਾਂ ਉਡੀਕਦੇ ਹੁੰਦੇ ਵੀ ਚਾਹ ਪਾਣੀ ਮਿਲੇਗੀ ਤਾਂ ਕਰਾਂਗੇ, ਹਨਾ, ਮਾੜਾ ਕੰਮ ਹੈ ਇਹ। ਹੁਣ ਸਤਿਗੁਰ ਕਹਿੰਦੇ ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ। ਸੁਆਨ ਕਹਿੰਦੇ ਨੇ ਕੁੱਤੇ ਨੂੰ, ਕਹਿੰਦੇ ਇਹ ਨਰਕਾਂ ਦਾ ਕੁੱਤਾ ਜਿਹੜਾ ਬੰਦਾ ਰਾਜ ਭਾਗ ਦਾ ਹੰਕਾਰ ਕਰਦਾ ਪਿਆ, ਕੁੱਤਾ ਕਹਿ ਦਿੱਤਾ ਬਾਣੀ ਵਿੱਚ। ਬਾਣੀ 'ਚ ਹੀ ਲਿਆ, ਪੜ੍ਹ ਲਿਓ ਤੁਸੀਂ। ਇਹ ਇਹ ਅਸ਼ਟਪਦੀ ਸ਼ੁਰੂ ਹੁੰਦੀ ਹੈ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।
ਗਲੇ।
ਸੁਖੀ ਉਹ ਵਸਦਾ ਜਿਹੜਾ ਨਿਮਰਤਾ ਸੁਭਾਅ ਵਾਲਾ ਹੁੰਦਾ। ਜੇ ਅਫਸਰ ਸੁਖੀ ਨਿਮਰਤਾ ਅਫਸਰ ਚ ਸੁਖੀ ਵਸੂ, ਕਿਸੇ ਰਾਜੇ ਤੇ ਨਿਮਰਤਾ ਸੁਖੀ ਵਸੂ। ਨਿਮਰਤਾ ਨੇ ਸੁਖੀ ਕਰਨਾ ਹੈ, ਨਿਮਰਤਾ ਨੇ। ਸੁਖੀ ਵਸੈ ਮਸਕੀਨੀਆਂ, ਮਸਕੀਨੀਆਂ ਦਾ ਭਾਵ ਹੁੰਦਾ ਮਸਕੀਨ ਸੁਭਾਅ, ਭਾਵ ਨਿਮਰਤਾ ਵਾਲਾ ਸੁਭਾਅ। ਆਪ ਨਿਵਾਰ ਤਲੇ, ਆਪਣੇ ਆਪ ਨੂੰ ਨਿਵਾਰ, ਆਪਣੇ ਵਿੱਚੋਂ ਹੰਕਾਰ ਕੱਢ ਦੇਣਾ। ਫਿਰ ਦੂਜੀ ਗੱਲ ਸਤਿਗੁਰਾਂ ਨੇ ਨਾਲ ਹੀ ਲਿਖਤੀ, ਕਹਿੰਦੇ ਵੱਡੇ ਵੱਡੇ ਹੰਕਾਰੀਆ, ਵੱਡੇ ਵੱਡੇ ਕਿਹਦੇ ਵੱਲ ਸਾਰਾ ਧਿਆਨ ਰੱਖੋ, ਵੱਡਿਆਂ ਵੱਲ, ਵੱਡੇ ਵੱਡੇ ਜੋ ਦੀਸੈ ਲੋਕ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਉਹ ਉਹ ਆਪਣੇ ਹੰਕਾਰ 'ਚ ਹੀ ਗਲ ਜਾਂਦੇ ਆ, ਹੰਕਾਰ ਹੀ ਮਾਰ ਲੈਂਦਾ ਉਹਨਾਂ ਨੂੰ ਸਤਿਗੁਰ ਕਹਿੰਦੇ। ਫਿਰ ਅੱਗੇ ਸ਼ੁਰੂ ਹੁੰਦੀ ਹੈ ਅਸ਼ਟਪਦੀ, ਜਿਸ ਕੈ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ। ਹੁਣ ਜਵਾਨੀ ਦੀ ਗੱਲ ਆ ਗਈ। ਆਪਾਂ ਕਬੀਰ ਗਰਬ ਨਾ ਕੀਜੀਐ, ਦੋ ਦੇਹੀ ਨਾਲ ਸੰਬੰਧਿਤ ਹੈ, ਉਹਦੀ ਗੱਲ ਚੱਲਦੀ ਹੈ।
ਜੋ ਜਾਣੈ, ਜਿਹੜਾ ਜਾਣਦਾ ਮੈਂ ਜੋਬਨਵੰਤ, ਜਵਾਨੀ ਮੇਰੇ ਤੇ ਆਈ ਹੈ, ਅੱਜ ਤੱਕ ਤਾਂ ਕਿਸੇ ਤੇ ਆਈ ਨਹੀਂ। ਤੇ ਕਬੀਰ ਸਾਹਿਬ ਤਾਂ ਕਹਿੰਦੇ ਮੇਰੇ ਤੇ ਵੀ ਆਈ ਸੀ ਭਾਈ, ਇਹ ਤਾਂ ਫਿਰ ਕਬੀਰ ਆਈ ਮੁਝੈ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਲੋਂ ਆਦੇਸ। ਇਹ ਮਾਇਆ ਦੇ ਕਈ ਰੂਪਾਂ ਦੇ ਵਿੱਚ ਆਉਂਦੀ ਹੈ ਨਾ, ਫਿਰ ਜਵਾਨੀ ਦੇ ਰੂਪ ਵਿੱਚ ਆ ਗਈ। ਕਈਆਂ ਨੂੰ ਐਂ ਹੁੰਦਾ ਪਤਾ ਸਾਡੇ ਦੀ ਜਵਾਨੀ ਆਈ ਆ, ਆਹ ਤਾਂ ਦੂਜੇ ਤਾਂ ਉਹੀ ਲੰਘ ਗਏ ਇੱਥੋਂ, ਜਾਂ ਦੂਜਿਆਂ ਤੇ ਜਵਾਨੀ ਨਹੀਂ ਹੁੰਦੀ। ਇਹ ਹੰਕਾਰ। ਫਿਰ ਇਹਨੂੰ ਕੀ ਕਿਹਾ? ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸਟਾ ਕਾ ਜੰਤ। ਕਹਿੰਦੇ ਗੰਦਗੀ ਦਾ ਕੀੜਾ ਬੰਦਾ, ਬਕਾਰਾਂ ਦੇ ਵਿੱਚ ਹੀ ਬਕਾਰਾਂ ਦੀ ਮਾਨ ਕਰੀ ਜਾਂਦਾ ਵੀ ਜਵਾਨੀ ਵਿੱਚ ਆ ਕੇ ਮਾੜੀ ਗੱਲ ਨਹੀਂ, ਜਵਾਨੀ ਵਧੀਆ। ਫਿਰ ਅੱਗੇ ਸੁਣੋ, ਆਪਸ ਕੋ ਜੋ ਕਰਮਵੰਤ ਕਹਾਵੈ। ਕਰਮਵੰਤ ਵੀ ਮੈਂ ਹੀ ਜੋ ਕੁਝ ਕਰਦਾ ਚੰਗਾ ਮੈਂ ਹੀ ਕਰਦਾ ਵਾ, ਚੰਗੇ ਕਰਮ ਕਰਦਾ, ਮਾੜੀ ਗੱਲ ਨਹੀਂ, ਚੰਗੇ ਕਰਮ ਕਰਨੇ ਚਾਹੀਦੇ। ਸਤਿਗੁਰਾਂ ਨੇ ਇਹ ਕੀ ਕਹਿੰਦੇ? ਕਹਿੰਦੇ ਇਹ ਵੀ ਬੰਦਾ ਗਿਆ। ਫਿਰ ਅੱਗੇ ਸਤਿਗੁਰ ਹੋਰ ਕਹਿੰਦੇ ਧਨ ਭੂਮਿਕਾ ਜੋ ਕਰੈ ਗੁਮਾਨ, ਧਨ ਦਾ, ਭੂਮੀ ਦਾ, ਭੂਮੀ ਦਾ ਭਾਵ ਜ਼ਮੀਨ, ਪ੍ਰਾਪਰਟੀ, ਵੀ ਮੇਰੇ ਕੋਲੇ ਇੰਨੀ ਹੈ, ਮੇਰੇ ਕੋਲੇ ਉਨੀ ਹੋਣੀ ਚਾਹੀਦੀ ਹੈ, ਮਾੜੀ ਗੱਲ ਨਹੀਂ, ਧਨ ਵੀ ਹੋਣਾ ਚਾਹੀਦਾ, ਧਨ ਤੋਂ ਬਿਨਾਂ ਕੁਝ ਚੱਲਦਾ ਹੀ ਨਹੀਂ ਸੰਸਾਰ। ਪਰ ਜਿਹੜਾ ਹੰਕਾਰ ਕਰਦਾ, ਧਨ ਭੂਮਿਕਾ ਜੋ ਕਰੇ ਹੰਕਾਰ ਸੋ ਮੂਰਖ ਅੰਧਾ। ਸਤਿਗੁਰ ਕੀ ਕਹਿੰਦੇ ਦੇਖ ਲਓ, ਮੂਰਖ ਕਹਤਾ, ਅੰਧਾ ਕਹਤਾ। ਧਨ ਭੂਮਿਕਾ ਜੋ ਕਰੇ ਹੰਕਾਰ ਸੋ ਮੂਰਖ ਅੰਧਾ ਅਗਿਆਨ, ਅਗਿਆਨੀ ਹੈ, ਕਹਿੰਦੇ ਇਹਨੂੰ ਸਮਝ ਹੀ ਕੋਈ ਨਹੀਂ, ਪਾਗਲ ਹੈ। ਫਿਰ ਅੱਗੇ ਸਤਿਗੁਰ ਕਹਿੰਦੇ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ, ਜੂਨਾਂ ਵਿੱਚ ਪੈ ਜਾਂਦਾ ਉਹ ਬੰਦਾ। ਧਨ ਭੂਮਿਕਾ ਜੋ ਕਰੇ ਗੁਮਾਨ ਸੋ ਮੂਰਖ ਅੰਧਾ ਗਮਾ ਅਗਿਆਨ। ਨਾਨਕ ਜਿਸ ਕੈ ਹਿਰਦੈ ਗਰੀਬੀ ਵਸਾਵੈ। ਬਸ ਗੱਲ ਇੱਥੇ ਸੁਭਾਅ ਗਰੀਬੀ ਦੀ। ਫਿਰ ਉਹ ਨਾਨਕ ਈਹਾ ਸੁਖਤ ਆਗੈ ਆਗੈ, ਈਹਾ ਸੁਖ ਆਗੈ ਸੁਖ, ਈਹਾ ਮੁਕਤ ਆਗੈ ਸੁਖ ਪਾਵੈ। ਉਹ ਬੰਦਾ ਇੱਥੇ ਵੀ ਮੁਕਤ ਤੇ ਜਦੋਂ ਮਰ ਗਿਆ ਅੱਗੇ ਵੀ ਮੁਕਤ, ਜਿਹੜਾ ਗਰੀਬੀ ਸੁਭਾਅ ਵਾਲਾ, ਕਿਉਂਕਿ ਹੰਕਾਰ ਹੀ ਜਨਮ ਬੰਦੇ ਦਾ ਕਰਾਉਂਦਾ। ਆਪਾਂ ਇੱਕ ਦਿਨ ਵਿਚਾਰ ਕੀਤੀ ਸੀ ਨਾ, ਸਿੱਧਾਂ ਨੇ ਪੁੱਛਿਆ ਜੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਾਹਦੇ ਕਰਕੇ ਇਹ ਸੰਸਾਰ ਬਣ ਜਾਂਦਾ? ਹਉਮੈ ਵਿੱਚ ਜੱਗ ਉਪਜੈ ਪੁਰਖਾ, ਹਉਮੈ ਕਰਕੇ ਇਹਨਾਂ ਦੀ ਪੈਦਾਇਸ਼ ਹੁੰਦੀ ਪਈ ਹੈ ਆਪਣੀ ਸਾਰਿਆਂ ਦੀ। ਫੇਰ ਸਤਿਗੁਰ ਕੀ ਕਹਿੰਦੇ, ਧਨਵੰਤਾ ਹੋਏ ਕਰ ਗਰਵਾਵੈ, ਧਨਵਾਨ ਹੋ ਗਿਆ, ਪੈਸਾ ਬਹੁਤ ਹੋ ਗਿਆ, ਗਰਵ ਫੇਰ ਕਰ ਗਿਆ। ਤ੍ਰਿਣ ਸਮਾਨ ਕਸ ਸੰਗ ਨਾ ਜਾਵੈ। ਤ੍ਰਿਣ ਸਮਾਨ ਭਾਵੇਂ ਕਿ ਤੀਲਾ ਵੀ ਨਾਲ ਨਹੀਂ ਜਾਣਾ, ਕਾਹਦਾ ਹੰਕਾਰ? ਤ੍ਰਿਣ ਸਮਾਨ। ਇਹ ਸਾਰਾ ਅੱਗੇ ਸਾਰਾ ਸ਼ਬਦ ਪੜ੍ਹ ਲਿਓ ਤੁਸੀਂ, ਸਾਰਾ ਇਹ ਹੰਕਾਰ ਦੀ ਗੱਲ ਹੀ ਚੱਲਦੀ ਪਈ ਹੈ ਸਤਿਗੁਰਾਂ ਨੇ ਸਾਰਾ ਨੇ। ਤ੍ਰਿਣ ਸਮਾਨ ਕਸ ਸੰਗ ਨਾ ਜਾਵੈ, ਬਹੁ ਲਸ਼ਕਰ ਮਾਨਖ ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ। ਜਿਹੜਾ ਆਪਣੀਆਂ ਫੌਜਾਂ ਤੇ ਮਾਣ ਕਰਦਾ ਨਾ, ਆਪਣੇ ਮਨੁੱਖਾਂ ਦੇ, ਮੇਰੇ ਕੋਲ ਇੰਨੀ ਫੌਜ ਹੈ, ਅਸੀਂ ਐਂ ਕਰ ਦਾਂਗੇ, ਆਹ ਕੁਝ ਹੈ ਸਾਡੇ ਕੋਲੇ। ਉਹ ਰਾਜੇ ਦੀ ਗੱਲ ਚੱਲਦੀ ਪਈ, ਫੌਜ ਤਾਂ ਰਾਜੇ ਕੋਲ ਹੀ ਹੁੰਦੀ ਹੈ ਨਾ। ਬਹੁ ਲਸ਼ਕਰ ਉੱਪਰ ਮਾਣ ਕਰਨਾ ਚਾਹੀਦਾ, ਪਰ ਹੰਕਾਰ।
ਪਲ ਭੀਤਰ ਤਾਕਾ ਹੋਏ ਵਸਾ ਬਨਾਸ, ਉਹਦਾ ਬਨਾਸ ਹੋ ਜਾਣਾ ਭਾਈ, ਬਹੁਤਾ ਸਮਾਂ ਨਹੀਂ। ਸਤਿਗੁਰ ਕਹਿੰਦੇ ਇਹ ਇਹਨਾਂ ਦਾ ਕਾਹਦਾ ਹੰਕਾਰ ਹੈ ਇੱਕ ਮਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ। ਸੋ ਗੱਲਾਂ ਸਾਰੀਆਂ ਇਹੀ ਨੇ, ਕਿਤੋਂ ਆਪਾਂ ਬਾਣੀ ਵਿੱਚੋਂ ਬਹੁਤ ਪ੍ਰਮਾਣ ਪੜ੍ਹ ਸਕਦੇ ਹਾਂ, ਹਨਾ। ਇਸ ਕਰਕੇ ਹੰਕਾਰ ਨਹੀਂ। ਆਓ ਇਸ ਸ਼ਬਦ ਨੂੰ ਆਪਾਂ ਪੜ੍ਹੀਏ। ਸਤਿਗੁਰ ਕਹਿੰਦੇ ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ।
ਮੀਤ।
ਇਹ ਮੇਰੇ ਮਿੱਤਰ, ਦੇਹ ਦਾ ਹੰਕਾਰ ਨਾ ਕਰਿਆ ਕਰ। ਇਹ ਦੇਹ ਨਾਲ ਸੰਬੰਧਿਤ ਗੁਣਾਂ ਦੀ ਗੱਲ ਸਾਰੇ ਆਪਾਂ ਸਮਝ ਲਈ ਵੀ ਇਹ ਇਹਦੀ ਗੱਲ ਹੈ। ਕਈ ਬੰਦੇ ਕਹਿੰਦੇ ਵੀ ਆਪਾਂ ਕਾਹਦਾ ਦੇਹ ਦਾ ਹੰਕਾਰ, ਆਪਾਂ ਕੀਤੇ ਨਹੀਂ। ਨਹੀਂ, ਉਹਦੇ ਨਾਲ ਸੰਬੰਧਿਤ ਗੁਣ ਵੀ ਆ ਗਿਆ, ਜੋ ਕੁਝ ਆਪਾਂ ਗਿਣਤਾ ਬਸ ਇਹ ਦੇਹ ਦੀ ਪਰਿਭਾਸ਼ਾ ਹੀ ਹੈ ਵੀ ਜੋ ਹੈ। ਛਿਨ ਮੈਂ ਬਿਨਸੈ ਛਿਨ ਮੈਂ ਮੀਤ। ਸਤਿਗੁਰ ਕਹਿੰਦੇ ਜਿਹਦਾ ਹੰਕਾਰ ਕਰਦਾ ਹੈ, ਇਹਨੇ ਇੱਕ ਮਿੰਟ ਵਿੱਚ ਬਿਨਸ ਜਾਣਾ, ਇੱਕ ਖਿਣ ਦੇ ਵਿੱਚ। ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤੇਹ ਜਗ ਜੀਤ।
ਜੀਤ।
ਸਤਿਗੁਰ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ ਭਾਈ, ਉਹ ਪਰਮਾਤਮਾ ਦੇ ਹੁਕਮ ਵਿੱਚ ਚੱਲਦੇ ਨੇ, ਹਨਾ, ਉਹਨਾਂ ਨੇ ਸਮਝ ਲਓ ਜੱਗ ਨੂੰ ਜਿੱਤ ਲਿਆ। ਜਿਨ੍ਹਾਂ ਨੇ ਮਨ ਜੀਤਾ ਜੱਗ ਜੀਤ ਵੀ ਪੜ੍ਹਦੇ ਹਾਂ ਆਪਾਂ, ਦੇਖੋ ਮਨ ਜੀਤੈ ਜੱਗ ਜੀਤ। ਬਸ ਮਨ ਜਿੱਤਣ ਦੀ ਗੱਲ ਹੈ, ਗੱਲ ਸਾਰੀ ਮਨ ਦੀ ਹੈ। ਜਦੋਂ ਮਨ ਜਿੱਤ ਲਿਆ, ਮਨ ਨੇ ਬਾਕੀ ਸਾਰਾ ਕੁਝ ਛੱਡ ਦੇਣਾ, ਫਿਰ ਉਹ ਜੱਗ ਵਾਲੇ ਨਹੀਂ ਪਾਸੇ ਭੱਜੇਗਾ, ਉਹ ਟਿਕ ਜਾਵੇਗਾ। ਬਸ ਸਮਝ ਲਓ ਜਦੋਂ ਤੁਹਾਡੀ ਸੰਤੁਸ਼ਟੀ ਹੋ ਗਈ, ਸਮਝ ਲਓ ਜੱਗ ਜਿੱਤ ਲਿਆ। ਬਸ ਜਦੋਂ ਮਨ ਖੜ ਗਿਆ, ਤੇ ਜੇ ਮਨ ਭਟਕਦਾ ਪਿਆ, ਫਿਰ ਸਮਝ ਲਓ ਜੱਗ ਦੇ ਵਿੱਚ ਹੀ ਭਟਕਦਾ ਪਿਆ। ਸੋ ਇਹ ਵਿਚਾਰ ਸੀ ਅੱਜ ਦੀ। ਵਿਚਾਰ ਹੋਰ ਅਗਲੀ ਵਿਚਾਰ ਜੋ ਤਰਤਾਲੀਵਾਂ ਸ਼ਲੋਕ ਹੈ, ਇਹਦੀ ਵਿਚਾਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਆਓ ਇੱਥੇ ਹੀ ਸਮਾਪਤੀ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਗੁਰੂ ਦੀ ਬਾਣੀ, ਗੁਰੂ ਦੇ ਗੀਤ, ਗੁਰੂ ਦੀਆਂ ਵਿਚਾਰਾਂ, ਗੁਰੂ ਦਾ ਉਪਦੇਸ਼ ਗ੍ਰਹਿਣ ਕਰਦੇ ਰਹੀਏ। ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ। ਨਾਨਕ ਹਰ ਪ੍ਰਭ।